ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਹੋਣਾ ਦੇ ਘਰ। ਅੱਜ ਇਸ ਵੀਡੀਓ ਦੇ ਵਿੱਚ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਦੋਸਤੋ ਤੁਹਾਨੂੰ ਤਕਰੀਬਨ ਕੋਈ ਚਾਰ ਕੁ ਨਗ ਆਪਾਂ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਫੁੱਲ ਹੈਵੀ ਬਾਡੀ weight, ਚੰਗੇ ਮਿਲਕ ਰਿਕਾਰਡ ਵਾਲੀ ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਠੀਕ ਆ ਜੀ। ਜਿਵੇਂ ਇੱਕ ਪਾਕਿਸਤਾਨੀ ਬਲੱਡ ਲਾਈਨ, ਜਿਵੇਂ ਆਪਾਂ ਇੱਕ ਬਾਰਡਰ ਬੈਲਟ ਦੀ ਗੱਲ ਕਰ ਲਈਏ, ਭਿੱਖੀਵਿੰਡ ਖਾਲੜਾ, ਤੇ ਤਕਰੀਬਨ ਇਧਰੋਂ ਵੀਰ ਸੰਦੀਪ ਸਿੰਘ ਹੋਣਾ ਨੇ ਪਰਚੇਜ ਕੀਤੀ ਆ, ਖਰੀਦਦਾਰੀ ਕੀਤੀ ਆ ਤੇ ਚੰਗੀ ਸ਼ਹਿ ਦੀ ਦਿੱਤੀ ਆ ਜਿੱਥੋਂ ਵੀ ਆਈ ਆ, ਠੀਕ ਆ ਜੀ। ਇਹਦੀ ਬੈਕਗ੍ਰਾਉਂਡ, ਪਿਛਲੇ ਸੂਬੇ ਦਾ ਕਿੰਨਾ ਮਿਲਕ ਇਹਨੇ ਚਵਾਇਆ, ਇਸ ਵਾਰ ਹੁਣ ਤੀਜਾ ਕੁ ਸੂਆ ਇਹਨੇ ਸੂਣਾ, ਤੇ ਇਸ ਵਾਰ ਤੁਸੀਂ ਬਾਕੀ ਢਾਂਚੇ ਤੋਂ, ਹਵਾਨੇ ਚੱਡੇ ਤੋਂ ਇੱਕ ਜੱਜਮੈਂਟ ਕਰ ਜਾਓਗੇ ਕਿੰਨਾ ਕੁ ਦੁੱਧ ਕਰਮਾਂ ਲਈ ਭਰਾਉਣਾ ਚਾਹੀਦਾ, ਠੀਕ ਆ ਜੀ। ਇੱਕ ਟੇਢੇ ਕੱਟ ਦੇ ਵਿੱਚ ਤੁਹਾਨੂੰ ਆਪਾਂ ਇਹ ਮੱਝ ਦਿਖਾਵਾਂਗੇ। ਉਹਨਾਂ ਭਰਾਵਾਂ ਲਈ ਇਹ ਵੀ ਜਿਹੜੇ ਕਿ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਆਪਦੇ ਫਾਰਮ ਦੀ ਬਿਲਕੁਲ ਤੁਸੀਂ ਸ਼ਾਨ ਬਣਾ ਲਓਗੇ, ਠੀਕ ਹੈ ਜੀ। ਇੱਕ ਬੂਰੀ ਮੱਝ ਇੱਧਰ ਆ ਗਈ ਆ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਆ, ਠੀਕ ਹੈ ਜੀ। ਤੇ ਇੱਕ ਹੋਰ ਨੀਲੀ ਦੇ ਵਿੱਚ ਤੁਹਾਨੂੰ ਝੋਟੀ ਦਿਖਾਵਾਂਗੇ, ਉਹ ਵੀ ਬਿਲਕੁਲ ਸੱਜਰ ਤਾਜੀ ਸੂਈ ਹੈ। ਤੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਵੈੜ ਦਿਖਾ ਦਿਆਂਗੇ, ਠੀਕ ਹੈ ਜੀ। ਸੂਈ ਸਵਾਈ ਆ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਬਿਲਕੁਲ ਭਾਅ ਪੜਤਾ ਜਾਇਜ਼ ਹੋਊਗਾ, ਠੀਕ ਹੈ ਜੀ। ਇੱਧਰ ਜਿਹੜੀ ਆ ਝੋਟੀ ਆ, ਇਹ ਵੀ ਨੀਲੀ ਅੰਗ ਦੇ ਵਿੱਚ ਆ। ਅੱਜ ਪਸ਼ੂ ਜ਼ਿਆਦਾਤਰ ਜੇਕਰ ਵੇਖੀਏ ਤੇ ਮੱਝਾਂ ਦੇ ਵਿੱਚ ਵੀਰ ਹੁਣ ਸੰਦੀਪ ਸਿੰਘ ਹੋਣਾ ਦੇ ਕੋਲ ਤਿੰਨ ਨਗ ਨੇ, ਠੀਕ ਆ ਜੀ। ਤਿੰਨੇ ਨਗ ਨੀਲੀ ਅੰਗ ਪੱਖ ਦੇ ਆ ਤੇ ਬਾਕੀ ਪ੍ਰੋਪਰ ਧਾਰਾ ਧੁਰਾ ਮਾਰ ਕੇ ਆਪਾਂ ਵਿੱਚ ਤਸੱਲੀ ਕਰਵਾ ਦਿਆਂਗੇ ਜਿਹੜੇ ਐਨੀਮਲ ਸੋਏ ਸਵਾਏ ਆ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, ਪੰਦਰਾਂ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਮਾਰਨਿੰਗ ਦਾ ਟਾਈਮ ਆ ਕੋਈ ਸਾਢੇ ਦਸ ਗਿਆਰਾਂ ਵਜੇ ਦਾ। ਸੋ ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਆ ਜੀ। ਤੇ ਵੱਡੀ ਗਿਣਤੀ ਦੇ ਵਿੱਚ ਅੱਠ ਸੱਤ ਅੱਠ ਸੱਤ ਨਗ ਜਿਹੜੇ ਆ ਐਵਰੀ ਟਾਈਮ ਇਸ ਕਿੱਲੇ ਤੇ, ਇਸ ਅੱਡੇ ਤੇ ਅਵੇਲੇਬਲ ਹੁੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਭਾਜੀ, ਕੀ ਹਾਲ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ, ਬੜੀ ਕਿਰਪਾ ਜੀ ਦੀ।
ਠੀਕ ਠਾਕ ਮਹਾਰਾਜ? ਹਾਂ, ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਸੰਦੀਪ, ਮੱਝਾਂ ਅੱਜ ਤਿੰਨ ਆਪਣੇ ਕੋਲ ਆ ਨੀਲੀ ਅੰਗ ਪੱਖ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਬੂਰੀ ਮੈਂਹ ਆ ਗਈ ਬੜੀ ਜ਼ਿਆਦਾ ਚੰਗੀ ਆ, ਤੇ ਦੋ ਮਹੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਆ ਗਈਆਂ ਜੀ, ਤੇ ਇੱਕ ਆਪਣੇ ਕੋਲ ਜਰਸੀ ਬਰੀਡ ਦੀ ਵਹਿੜ ਆ ਗਈ ਜੀ।
ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚਾਰ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮਹੀਆਂ ਸੂਈਆਂ ਤੇ ਇੱਕ ਵਹਿੜ ਸੂਈ ਆ।
ਤੇ ਟੋਟਲ ਚਾਰ ਨਗ ਦਿਖਾਉਣੇ ਫਿਰ। ਵਾਹ।
ਤੇ ਇਹ ਨੀਲੀ ਰਾਵੀ ਦਾ ਤੋਹਫਾ ਜਿਹੜਾ ਸੰਧੂ ਸਾਹਿਬ ਪਹਿਲੇ ਨੰਬਰ ਤੇ ਗੱਭਣਿਆ। ਹਾਂਜੀ ਹਾਂਜੀ
ਲੈ ਵੀ ਸੰਦੀਪ, ਮੈਂ ਅੱਗੇ ਗੱਲ ਕਰਦਾ ਪਿਆ ਸੀਗਾ, ਬਾਹਲੀ ਬੇਕਮਾਲ ਜਿਹੜੀ ਕਰਮਾਂ ਵਾਲੀ ਚੀਜ਼ ਕੱਢ ਕੇ ਲਿਆਂਦੀ ਜੇ।
ਸੰਧੂ ਸਾਹਿਬ, ਅਣਮੁੱਲੀ ਚੀਜ਼ ਆਵੇ। ਚਲੋ ਆਪਾਂ ਨੂੰ ਇੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ, ਪਹਿਲਾ ਨਗ ਹੀ ਆਪਣੇ ਕੋਲ ਇਹੋ ਜਿਹਾ ਆ।
ਹਾਂ
ਬੜੀ ਬੜੀ ਮੈਂ ਲਿਆ ਕੇ ਵੇਚੀ ਆ, ਬਾਕੀ ਆਹ ਚੀਜ਼ਾਂ ਨੀ ਸੰਧੂ ਸਾਹਿਬ ਲੱਭਦੀਆਂ ਜਿਹੜੀਆਂ ਇਹਨੂੰ ਲੱਗੀਆਂ।
ਵੀ ਫੁੱਲ ਹੂੰ ਲਓ ਵੀ ਤੇ ਦੋਸਤੋ, ਇੱਕ ਜਿਵੇਂ ਆਪਾਂ ਐਚ ਐਫ ਵਹਿੜਾਂ ਦਾ ਹਵਾਨਾ ਚੱਡਾ ਵੇਖਦੇ ਆ, ਉਹੋ ਜਿਹਾ ਰੰਗ ਢੰਗ ਦੇ ਵਿੱਚ ਹਵਾਨਾ ਚੱਡਾ, ਥੱਬਿਆਂ ਦੇ ਥੱਬੇ ਲੇਵਾ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਟੇਢੇ ਕੱਟ ਦੀ ਜਿਹੜੀ ਨੀਲੀ ਰਾਵੀ ਦੀ ਮੱਝ ਆਪਾਂ ਤੁਹਾਨੂੰ ਦਿਖਾਉਣ ਡਏ ਆ। ਬਾਕੀ ਮੁੱਢ ਤੋਂ ਚੌਰਸ ਲੇਵਾ ਤੇ ਮੈਂ ਨਾ ਵੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਗਈ ਮਾਲਕ ਨੇ।
ਸੰਧੂ ਸਾਹਿਬ ਅਜੇ ਵੀ ਮੈਂ ਨੇ ਦੋ ਤੋਂ ਚਾਰ ਦਿਨ ਅਜੇ ਵੀ ਲੈ ਜਾਣੇ ਆ, ਤੇ ਬਹੁਤ ਹੀ ਜ਼ਿਆਦਾ ਖਰੀ ਮੈਂਹ ਆ, ਜਿੰਨੀ ਇਹਦੀ ਸਿਫਤ ਕਰ ਲਈਏ ਚਲੋ ਉਨੀ ਥੋੜੀ ਆ।
ਆ ਵੇਖੋ, ਹਾਂ
ਬਾਕੀ ਗਰੰਟੀ ਬੜੀ ਜ਼ਿਆਦਾ ਦਿੱਤੀ ਆਪਾਂ ਆਪਦੇ ਸੱਜਣਾ ਤੋਂ ਲਈ ਆ, ਤੇ ਲਈ ਵੀ ਇਧਰੋਂ ਖਾਲੜੀ ਏਰੀਏ ਚੋਂ ਆ, ਪਾਕਿਸਤਾਨੀ ਬਲੱਡ ਰੈਸ਼ਨ ਦੀ ਮਹੀਂ ਆ, ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਹਾਂਜੀ ਹਾਂ ਹਾਂ। ਅੱਛਾ ਸੰਦੀਪ ਵੀਰੇ, ਬੈਕਗ੍ਰਾਉਂਡ ਦੀ ਗੱਲ ਕਰ ਲਈਏ ਤੇ ਪਿਛਲੇ ਮੰਨ ਲਓ ਪਹਿਲੇ ਦੂਜੇ ਦੂਜੇ ਸੂਬੇ ਦਾ ਕੀ ਦੁੱਧ ਰਿਕਾਰਡ ਦੱਸਿਆ?
ਸੰਧੂ ਸਾਹਿਬ ਜੀ, ਜਿਹੜਾ ਇਹਦਾ ਪਹਿਲਾ ਸੂਆ ਉਹਦਾ ਰਿਕਾਰਡ ਰਿਹਾ ਜੀ ਇਹਦਾ ਤੇਰਾਂ ਤੋਂ ਚੌਦਾਂ ਕਿਲੋ, ਤੇ ਦੂਜੇ ਸੂਏ ਦਾ ਸੰਧੂ ਸਾਹਿਬ ਰਿਕਾਰਡ ਰਿਹਾ ਸੋਲਾਂ ਤੋਂ ਸਤਾਰਾਂ ਕਿਲੋ ਦਾ।
ਠੀਕ ਹੈ,
ਇੱਕ ਤਾਂ ਗੱਲਾਂ ਨਾਲ ਕਹਿ ਦਿੰਦੇ ਸੰਧੂ ਸਾਹਿਬ, ਜੇ ਤੇ ਮੈਂ ਵੇਗੀ ਗੱਭਣ ਠੀਕ ਹੈ, ਜੇ ਨਾ ਵੀ ਕਿਤੇ ਆਪਾਂ ਦੁੱਧ ਬਣਾ ਕੇ ਸਤਾਰਾਂ ਕਿਲੋ ਮੈਂ ਵੇਚਣੀ ਆ, ਸੋਲਾਂ ਤੋਂ ਸਤਾਰਾਂ ਕਿਲੋ।
ਠੀਕ ਹੈ, ਹਾਂ। ਨਹੀਂ, ਚਵਾਉਣਾ ਚਾਹੀਦਾ ਦੁੱਧ ਮੈਂ ਇਹਨੂੰ, ਮੈਂ ਸਾਰੀ ਓਵਰਆਲ ਸਾਰੀ ਦੁੱਧ ਵਾਲੀ।
ਹਾਂਜੀ, ਆਹ ਚੀਜ਼ਾਂ ਸੰਧੂ ਸਾਹਿਬ ਮਿਲਦੀਆਂ ਨਹੀਂ, ਚਲੋ ਜਿਹੜੀਆਂ ਇਹਨੂੰ ਰੰਗ ਭਾਗ ਲੱਗੇ ਕਰਮ ਵਾਲੀ ਨੂੰ।
ਲਓ ਜੀ, ਠੀਕ ਆ ਜੀ।
ਬਾਕੀ ਖੱਬੇ ਬੰਨੇ ਟੇਢਾ ਕੱਟ ਆ ਗਿਆ, ਬਹੁਤ ਜ਼ਿਆਦਾ ਸੁਥਰੀ ਹੈਗੇ।
ਹੂੰ ਲਓ ਵੀ, ਮਾਰਕਿੰਗ ਦੀ ਗੱਲ ਕਰ ਲਈਏ, ਪੂਛ ਵੀ ਹਾਫ ਤੋਂ ਥੋੜੀ ਜਿਹੀ ਪਲੱਸ ਉੱਪਰ ਤੱਕ ਵਾਈਟ ਆ, ਡੱਬੇ ਡੱਬ ਹਵਾਨੇ ਚੱਡੇ ਦੇ ਉੱਪਰ, ਮਗਰਲੇ ਪੈਰ ਧੁੱਪੇ ਤੁਹਾਨੂੰ ਨਜ਼ਰ ਆਉਣਗੇ ਗਿੱਠ ਗਿੱਠ ਤੇ ਅਗਲੇ ਪੈਰਾਂ ਦੇ ਜਵਾਬ। ਬੱਗੀ ਮੁੱਛ ਆ ਦੇਖੋ।
ਤੇ ਬਾਕੀ ਸੰਧੂ ਸਾਹਿਬ ਦੋ ਇਹਦੀਆਂ ਕੱਟੀਆਂ ਵਾ ਅੱਗੇ ਉਹਨਾਂ ਵੀਰਾਂ ਕੋਲ, ਉਹ ਵੀ ਬਿਲਕੁਲ ਨੀਲੀ ਰਾਵੀ ਦੀਆਂ ਵਾ, ਫਿਰ ਨੀਲੀ ਰਾਵੀ ਦਾ ਸੀਮਨ ਭਰਿਆ ਵਾ।
ਹਾਂ, ਅੱਛਾ ਜੀ, ਠੀਕ ਆ।
ਕੱਟਾ ਦੇ ਦੇ ਕੱਟੀ ਦੇ ਦੇ, ਇਹ ਅਗਲੇ ਦੇ ਕਰਮ ਆ।
ਅੱਗੇ ਸੇ ਅੱਗੇ ਸੰਦੀਪ ਸੀਮਨ ਤੋਂ ਅੱਗੇ ਮਾਲੀ ਮੂਲੀ ਤੋਂ ਬਣੀ ਸੀਮਨ ਹੀ, ਠੀਕ ਆ ਜੀ।
ਨਹੀਂ ਨਹੀਂ ਸੰਧੂ ਸਾਹਿਬ ਸੀਮਨ ਤੋਂ ਹੀ ਆ, ਸੀਮਨ ਤੋਂ ਹੀ ਆ, ਉਹ ਵੀ ਨੀਲੀ ਰਾਵੀ ਦਾ ਹੀ ਆ, ਚੰਗਾ ਹੀ ਆ ਕੋਈ।
ਤੇ ਜਿਹੜੇ
ਚਲੋ ਇਹ ਨਹੀਂ ਆਪਾਂ ਉਹਨਾਂ ਨੂੰ ਪੁੱਛਿਆ ਵੀ ਕਿਹੜਾ ਹੋਵੇ, ਤਾਂ ਆਖੀ ਜਾਈਏ ਝੂਠ ਮਾਰਦੀ ਕਿ ਇਹਦਾ ਤੇ ਇਹਦਾ।
ਉਹ ਬਿਲਕੁਲ
ਬਾਕੀ ਚੰਗਾ ਜਾਨਵਰ ਦਊਗੀ ਜਿਹੜਾ ਵੀ ਦਊਗੀ। ਕੱਟੀਆਂ ਵੀ ਇਹਦੀਆਂ ਨਿੱਕੇ ਨਿੱਕੇ ਸਿੰਗ ਦੀਆਂ ਉਹਨਾਂ ਕੋਲ ਦੋ ਆ ਸੰਧੂ ਸਾਹਿਬ।
ਇਹ ਬੱਚਾ ਹੂੰ ਹੂੰ ਨੀਲੀ ਦੀਆਂ, ਠੀਕ ਆ।
ਹਾਂਜੀ ਹਾਂਜੀ।
ਲੈ ਵੀ ਸੰਦੀਪ ਵੀਰ, ਇੱਕ ਵਾਰੀ ਖੋਲ ਮਾੜਾ ਤੋੜ ਕੇ ਦਿਖਾਈਏ। ਲਓ ਵੀ ਦੋਸਤੋ, ਜਿਹੜੇ ਭਰਾ ਦੇ ਕੋਲੋਂ ਵੀ ਆਈ ਹੈ, ਠੀਕ ਆ ਜੀ, ਕਿਸੇ ਵੀਰ ਨੇ ਨਸਲ ਬਰੀਡ ਦੇ ਕੰਮ ਕੀਤਾ ਜਾਂ ਰੱਖਿਆ ਪਸ਼ੂ, ਠੀਕ ਆ ਜੀ, ਕਿਸੇ ਭਰਾ ਕੋਲੋਂ ਉਹੋ ਜਿਹਾ ਹੈਗਾ ਰਵਾ, ਠੀਕ ਆ ਜੀ, ਤੇ ਉਹ ਭਰਾ ਜਾਣਕਾਰ ਹੋਊਗਾ ਤਕਰੀਬਨ ਵੀ ਇਹਨੂੰ ਨੀਲੀ ਰਾਵੀ ਦਾ ਸੀਮਨ ਵਰਤਣਾ ਆਪਾਂ ਅੱਗੇ, ਤੇ ਬੱਚਾ ਨੀਲੀ ਰਾਵੀ ਦਾ ਕਰਮਾਂ ਵਾਲੀ ਪਾ ਦੂਗੀ ਚੰਗਾ, ਮੇਲ ਆ ਜੇ ਫੀਮੇਲ ਆ ਜੇ, ਉਹ ਅੱਗੇ ਠੀਕ ਆ ਜੀ ਆਪਾਂ ਰੱਬ ਤੇ ਛੱਡ ਦਿੰਦੇ ਆ, ਬਾਕੀ ਚੰਗਾ ਬੱਚਾ ਪਾ ਦੇਊਗੀ, ਠੀਕ ਆ ਜੀ, ਜਿੱਡਾ ਕਿ ਇਹਨੂੰ ਕਰਮਾਂ ਵਾਲੀ ਨੂੰ ਮਾਰਕਿੰਗ ਆ।
ਬਾਕੀ ਸੰਧੂ ਸਾਹਿਬ ਚਲੋ ਕੇ ਬਰੀਡਰ ਨੇ ਵੀ ਨੀਲੀ ਨਸਲ ਦੀ ਰਾਵੀ ਦੇ ਕੰਮ ਕਰਨਾ ਵਾ, ਤੇ ਚਲੋ ਜੇ ਉਹ ਵਾਧੇ ਨਾਲ ਖਰੀਦੇ ਤੇ ਮੈਂ ਇਹ ਕਹਿ ਸਕਦਾ ਕਿ ਯਾਨੀ ਕਿ ਵੀਹ ਕਿਲੋ ਦੁੱਧ ਦੀ ਮਹੀਂ ਦੇ ਦੂਗੀ ਜੇ ਕੋਈ ਚੰਗੀ ਸਾਂਭ ਵਾਲਾ ਵੀਰ ਆ ਗਿਆ।
ਹਾਂ ਹੂੰ
ਤੇ ਆਪਾਂ ਆਮ ਸਾਂਭ ਤੋਂ ਮਹੀਂ ਲਈ ਆ ਤੇ ਪਹਿਲੇ ਘਰ ਦਾ ਜੰਪ ਲਿਆ ਸੰਧੂ ਸਾਹਿਬ ਇਹਦਾ।
ਠੀਕ ਆ। ਹੂੰ ਠੀਕ ਆ।
ਹਾਂਜੀ,
ਨਹੀਂ ਬਾਕੀ ਜਿੰਨੇ ਵੀ ਆ ਸੰਦੀਪ, ਮੈਂ ਚਲੋ ਬਾਡੀ ਵੇਟ ਦੇ ਹਿਸਾਬ ਨਾਲ ਸਾਂਭੀ ਸੁੰਭੀ ਵੀਰ ਨੇ ਪੂਰੀ ਆ ਹੈ।
ਬਹੁਤ ਜ਼ਿਆਦੀ ਬਹੁਤ ਜ਼ਿਆਦੀ ਸੰਧੂ ਸਾਹਿਬ।
ਮਧਰੀ ਡੌਲੀ ਦੇ ਵਿੱਚ ਆ ਦੋਸਤੋ, ਮਧਰੀ ਡੌਲੀ ਦੇ ਵਿੱਚ ਆ।
ਬਾਕੀ ਨੀਲੀ ਰਾਵੀ ਤੁਹਾਨੂੰ ਪਤਾ ਥੋੜੀਆਂ ਆਉਂਦੀਆਂ ਮਧਰੀ ਡੌਲੀ 'ਚ ਜ਼ਿਆਦੀਆਂ।
ਹਾਂ
ਤੇ ਬਾਕੀ ਰੰਗ ਭਾਗ ਬੜੇ ਲੱਗੇ ਕਰਮਾਂ ਵਾਲੀ ਨੂੰ। ਤੇ ਖੱਬੇ ਬੰਨੇ ਟੇਢਾ ਕੱਟ ਆ ਗਿਆ, ਸਿੰਗ ਵੀ ਬਿਲਕੁਲ ਗਲਾਈ ਵਾਲਾ ਆ ਗਿਆ ਤੇ ਪਿੱਠ ਪੁੜਾ ਵੀ ਚੰਗਾ ਵਾ।
ਬਹੁਤ ਲਓ ਜੀ, ਠੀਕ ਆ ਜੀ। ਲਓ ਵੀ ਬਿਊਟੀ ਕਰੋ ਚੈੱਕ ਤੁਸੀਂ, ਬਿਊਟੀ ਅਲੱਗਾ ਲੱਗੀ ਕਰਮ ਵਾਲੀ, ਬਹੁਤ ਵਧੀਆ ਖੂਬਸੂਰਤ ਢਾਂਚਾ ਮੈਂ ਦਾ, ਠੀਕ ਆ ਜੀ।
ਹਾਂਜੀ ਹਾਂਜੀ। ਹਨਾ ਧਲਿਆਰੇ ਦੀ ਔਲ ਜੀ ਕਰਦੀ ਇਹਨੂੰ ਸੰਗਲੀ ਕਰਮ ਵਾਲੀ ਨੂੰ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਸੋਹਣਾ ਚੱਡਾ। ਸੋ ਥੱਬਿਆਂ ਦਾ ਥੱਬੇ ਲੇਵਾ, ਠੀਕ ਆ ਜੀ। ਤੇ ਬਾਕੀ ਥਣ ਤੁਸੀਂ ਵੇਖੋ, ਦੋਹਰਾ ਥਣ ਲੱਗਾ ਕਰਮ ਵਾਲੀ ਦੇ। ਤਾਂ ਤਿੱਪੜ ਤੋਂ ਉੱਪਰ ਬਣਾਉਣ ਵੀ ਸੰਦੀਪ ਆ ਪੋਲੀ ਬਣੀ ਹੋਣੀ ਪੂਰੀ।
ਓਕੇ ਓਕੇ ਸੰਧੂ ਸਾਹਿਬ ਐਨ ਇੱਕ ਨੰਬਰ ਤੇ ਪਣਿਆ।
ਆ
ਜਿਹੜੇ ਵੀਰ ਨੇ ਵੀ ਲੈਣੇ, ਜੇ ਕੋਈ ਆਨਲਾਈਨ ਲੈਂਦਾ ਆਪਣੇ ਖਾਤੇ 'ਚ ਚਲੋ ਅੱਧੇ ਪੈਸੇ ਪਾ ਦੇ, ਗੱਡੀ ਵਾਲਾ ਜਦੋਂ ਜਿੱਥੇ ਲਾਉਣ ਜਾਂਦਾ ਵਾ ਅਗਲਾ ਚਵਾਂ ਥਾਣਾ ਦੀ ਟਿੱਪ ਕੇ ਤਸੱਲੀ ਕਰ ਲੇ, ਬਾਕੀ ਰੁਪਈਆ ਗੱਡੀ ਵਾਲੇ ਹੱਥ ਘੱਲਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਆ ਆ ਆ
ਤੇ ਪਿੱਛੇ ਭਾਰ ਦੀ ਸੰਧੂ ਸਾਹਿਬ ਆਪਣੀ ਫੁੱਲ ਗਰੰਟੀ ਹੈ, ਪਿੱਛੇ ਭਾਰ ਦੀ ਪੂਰੀ ਗਰੰਟੀ ਆ।
ਹੂੰ ਚਲੋ ਜੀ, ਲਓ ਵੀ ਪੂਰੀ ਗਰੰਟਡ, ਪੂਰੀ ਤਸੱਲੀ ਆ। ਫਿਲਹਾਲ ਕੋਈ ਵੀ ਭਰਾ ਆਉਂਦਾ, ਕਿਉਂਕਿ ਮੁੱਲੀ ਸ਼ੈ ਆ, ਬਸ ਠੀਕ ਆ ਸੰਦੀਪ ਵੀਰੇ, ਮੁੱਲੀ ਸ਼ੈ ਆ, ਠੀਕ ਆ ਜੀ।
ਕਰਦੀਆਂ ਲੰਮੀ ਐ ਮਾੜੀ ਜਿਹੀ ਕਰੀ। ਠੀਕ ਹੈ ਜੀ
ਕਿਸੇ ਭਰਾ ਨੇ ਵੀ ਆਉਣਾ, ਭਾਰ ਪਿੱਛੇ ਦੀ ਗਰੰਟੀ ਤਸੱਲੀ ਆ, ਟਿੱਪ ਤਪਾ ਕੇ ਮੇਰਾ ਵੀਰ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਪੈਸੇ ਲੱਗ ਜਾਂਦੇ ਆ ਚੰਗੇ ਜਦੋਂ ਚੰਗੀ ਸ਼ੈ ਖਰੀਦਣੀ ਆ, ਠੀਕ ਆ।
ਸੰਧੂ ਸਾਹਿਬ। ਚਲੋ ਚੀਜ਼ ਬੜੀ ਜ਼ਿਆਦਾ ਖਰੀ ਇਹਦੇ,
ਆ ਵੇਖੋ, ਬਹੁਤ ਵਧੀਆ, ਠੀਕ ਆ ਜੀ।
ਪੋਲੀ ਬਿਲਕੁਲ ਰੂੰ ਵਰਗੀ ਆ।
ਵੰਡਾ ਵਿਰਲਾ ਕਰ ਲਓ ਚੈੱਕ, ਬਹੁਤ ਸੋਹਣੀ ਸਪੇਸ ਗੈਪ ਆਪਸੀ ਥਾਣਾ ਦੇ ਵਿੱਚ। ਚੰਗਾ ਪਸ਼ੂ ਤੁਹਾਨੂੰ ਚੰਗਾ ਦੋਸਤੋ ਦੁੱਧ ਚਵਾ ਜੂਗੀ ਕਰਮ ਵਾਲੀ ਇਸ ਸੂਏ ਦੇ ਵਿੱਚ ਵੀ।
ਸੰਧੂ ਸਾਹਿਬ ਆਪਾਂ ਵੀ ਪੂਰਾ ਮੁੱਲ ਲਾ ਕੇ ਲਈ ਆ, ਬਾਕੀ ਜਿਹੜੇ ਵੀਰ ਨੇ ਲੈਣੀ ਆ ਉਹਨੇ ਪੂਰਾ ਮੁੱਲ ਲਾ ਕੇ ਲੈਣੀ ਆ, ਕਿਉਂਕਿ ਨਸਲ ਬਰੀਡ ਚੰਗੀ ਆ, ਬਰੀਡ ਕਰਕੇ ਆਪਾਂ ਲੈ ਲਈ ਆ ਤੇ ਦੁੱਧ ਵਾਲੀ ਮਹੀਂ ਆ।
ਹਾਂ ਬਿਲਕੁਲ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਸੰਦੀਪ, ਕੀ ਡਿਮਾਂਡ ਹੈ, ਕੀ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਵੇਖ ਲਓ, ਮੈਂ ਤਾਂ ਉਤਨਾ ਮੁੱਲ ਕਰਨ ਨੂੰ ਭਾਵੇਂ ਮੈਂ ਤਾਂ ਦੋ ਵੀ ਕਰ ਲਈਏ ਵੀ ਥੋੜਾ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ।
ਆ
ਸੰਧੂ ਸਾਹਿਬ ਮੁੱਲ ਕਰਦੇ ਆ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ, ਡੇਢ ਦੀ ਦੇ ਦਈਏ ਜੀ।
ਹੂੰ ਹੂੰ ਡੇਢ ਦੀ ਦੇ ਦੋ ਮਾਲਕੋ, ਪਰ ਕਰਕੇ ਲੈਸ ਲੂਸ ਦੇ ਦਈਏ। ਚਲੋ ਅੱਗੋਂ ਸ਼ੈ ਕਿਸੇ ਕੋਲੋਂ ਵੀ ਲੈਣੀ ਤਾਂ ਆਪਾਂ ਨੂੰ ਪਤਾ ਵੀ ਕਿਹੜੇ ਭਾਅ ਪੈਂਦੀ ਹੈ ਸ਼ੈ।
ਜੈਸ ਨੋ ਜੀ ਸੰਧੂ ਸਾਹਿਬ, ਇੱਕ ਪੈਂਤੀ ਦੀ ਮੈਂ ਦੇ ਦਾਂਗੇ, ਇੱਕ ਪੈਂਤੀ ਦੀ ਮੈਂ ਦਵਾਂਗੇ।
ਐਂਡ ਤੋਂ ਐਂਡ ਇੱਕ ਗੱਲ ਹੀ ਹੋਵੇ, ਇੱਕ ਪੈਂਤੀ ਦੀ।
ਜੇ ਸੂਈ ਸਵਾਈ ਵੇਚੀ ਤੇ ਮੈਂ ਆਪਾਂ ਡੇਢ ਦੀ ਵੇਚਣੀ ਹੈ।
ਹੂੰ ਲਓ ਵੀ ਵੈਸੇ ਦੋਸਤੋ ਸ਼ੈ ਦਾ ਮੁੱਲ ਕੋਈ ਨੀਗਾ, ਭਰਿਆ ਭਾਂਡਾ, ਠੀਕ ਆ ਜੀ, ਦੁੱਧ ਮਨ ਵੀ ਸੱਚ ਆ।
ਪੂਰਾ ਦੁੱਧ ਬਣਾ ਕੇ ਦਵਾਂਗੇ ਸੰਧੂ ਸਾਹਿਬ ਪੰਦਰਾਂ ਕਿਲੋ। ਹਾਂਜੀ
ਬਾਕੀ ਮੇਰਾ ਭਰਾ ਕੋਈ ਵੀ ਲੈ ਜਾਂਦਾ, ਠੀਕ ਆ ਜੀ, ਇਹਨੇ ਪਤਾ ਨਹੀਂ ਕਰਮ ਵਾਲੀ ਨੇ ਕੀ ਕਰਨਾ, ਕਮਾਲ ਕਰਨੀ ਹੈ, ਉੱਨੀ ਲੀਟਰ ਚ ਆਉਣਾ ਕਿ ਅਠਾਰਾਂ ਲੀਟਰ ਚ ਆਉਣਾ,
ਸੰਧੂ ਸਾਹਿਬ, ਚਲੋ ਆਪੋ ਆਪਣੀ ਵੇਚ ਆ, ਕੋਈ ਚੰਗਾ ਬਰੀਡਰ ਲੈ ਕੇ ਤੇ ਹੋ ਸਕਦਾ ਉਹਦੇ ਘਰ ਜਾ ਕੇ ਢਾਈ ਲੱਖ ਦੀ ਵੀ ਮੈਂ ਹੋ ਸਕਦੀ ਹੈ।
ਇਹ ਨਹੀਂ ਪਤਾ ਲੱਗਦਾ ਸੰਦੀਪ ਚੀਜ਼ ਕਿੱਥੋਂ ਤੁਰਦੀ ਕਿੱਥੇ ਪਹੁੰਚ ਜਾਂਦੀ ਆ।
ਇਹ ਆਪੋ ਆਪਣੇ ਸਮਝ ਆ ਸੰਧੂ ਸਾਹਿਬ। ਹਾਂਜੀ
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਐਂਡ ਤੋਂ ਐਂਡ ਜਿਹੜੀ ਮਿਲ ਜੂਗੀ, ਠੀਕ ਆ।
ਜੈਸ ਨੂੰ ਦਵਾਂਗੇ ਸੰਧੂ ਸਾਹਿਬ, ਚਾਹੇ ਆਪਾਂ ਸੂਈ ਵੇਚ ਲਈਏ ਤੇ ਚਾਹੇ ਆਪਾਂ ਗੱਭਣ ਵੇਚ ਲਈਏ।
ਲਓ ਵੀ ਹਾਂ
ਸੂਈ ਤੇ ਆਪਾਂ ਡੇਢ ਦੀ ਮੈਂ ਦੇਣੀ ਆ। ਚੰਗੀ ਕੱਟੀ ਕੁੱਟੀ ਦੇਤੀ ਇਹਨੇ, ਬੱਚਾ ਵੀ ਚੰਗਾ ਦੇਤਾ, ਫਿਰ ਆਪਾਂ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਬਣਾ ਕੇ ਵੇਚਾਂਗੇ।
ਹਾਂ
ਬਹੁਤ ਜ਼ਿਆਦਾ ਗਰੰਟਡ ਮੈਂ ਆ, ਬਾਕੀ ਬਿਲਕੁਲ ਟੇਢਾ ਕੱਟ ਆ, ਚੰਗੀ ਸਿੰਗੀ ਗੋਲ ਆ ਤੇ ਸਾਫ ਸੁਥਰੀ ਬਹੁਤ ਜ਼ਿਆਦਾ ਹੈ ਸੰਧੂ।
ਬਿਲਕੁਲ ਬਹੁਤ ਵਧੀਆ, ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ।
ਹਾਂਜੀ ਜਾਨਦਾਰ ਕੁਆਲਿਟੀ।
ਇਧਰ ਸੰਦੀਪ ਆਪਣੇ ਕੋਲ ਇੱਕ ਬੂਰੀ ਮੱਝ ਆ ਗਈ ਆ,
ਬੂਰੀ ਮੱਝ ਆ ਗਈ ਸੰਧੂ ਸਾਹਿਬ, ਤੇ ਇਹ ਵੀ ਆਪਾਂ ਸੰਧੂ ਸਾਹਿਬ ਇਧਰੋਂ ਖਾਲਰੇ ਏਰੀਏ 'ਚ ਲਈ ਆ।
ਠੀਕ ਆ ਜੀ, ਇਹਦਾ ਕੀ ਵੇਰਵਾ? ਹਾਂ
ਤੇ ਇਹਦਾ ਵੀ ਸੰਧੂ ਸਾਹਿਬ ਚਲੋ ਉਹਨਾਂ ਤੀਜਾ ਸੂਆ ਦੱਸਿਆ, ਚਾਹੇ ਕੋਈ ਚੌਥਾ ਮੰਨ ਲੇ।
ਹਾਂ
ਤੇ ਰਾਤ ਦੀ ਸੂਈ ਜੇ, ਬਾਕੀ ਚੋਣ ਚਾਣ ਬਹੁਤ ਜ਼ਿਆਦਾ ਖਰੀ ਨਿਕਲੀ ਇਹ ਵੀ।
ਚੱਡਾ ਲੇਵਾ ਤੇ ਵੀ ਤੂੰ ਨਾ ਲਾਈ ਖੜੀ ਕਰਮ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ ਚਾਰ ਕੁ ਕਿਲੋ ਦੇ ਲਗਭਗ ਚੋਈ ਆਪਾਂ ਤੇ ਬਹੁਤ ਜ਼ਿਆਦਾ ਚੋਣ ਚੰਗੀ ਨਿਕਲੀ ਇਹ ਵੀ।
ਹਾਂ ਇਹਦਾ ਸੂਆ ਕਿਵੇਂ ਫਿਰ?
ਸੂਆ ਸੰਧੂ ਸਾਹਿਬ ਉਹਨਾਂ ਤੀਜਾ ਆਖਿਆ, ਆਪਣੇ ਕੋਈ ਚੌਥਾ ਮੰਨ ਲੇ, ਅਗਲਾ ਆਪਦੀ ਸਮਝ ਨਾ ਲਵੇ ਜਿਹੜੇ ਵੀਰ ਨੇ ਵੀ ਲੈਣੀ ਹਨਾ।
ਲਓ ਜੀ, ਲਓ ਵੀ ਸੂਬਿਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੇਖਿਆ ਕਰੋ।
ਹਾਂ ਹਾਂਜੀ
ਬਹੁਤੇ ਵੀਰਾਂ ਨੂੰ ਹੁੰਦਾ ਵੀ ਵਪਾਰੀ ਵੀਰ ਇੱਕ ਛੁਟਕਾਰਾ ਪਾ ਲੈਂਦੇ ਵੀ ਕਹਿ ਕੇ ਦੂਜਾ ਤੇ ਤੀਜਾ, ਬਾਕੀ ਆਪਦੀ ਸਮਝ ਸਮਝ ਆਪੋ ਆਪਣੀ ਵੇਖਣੀ ਹੁੰਦੀ ਆ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ।
ਹਾਂ, ਅਗਲਾ ਆਪਦੀ ਸਮਝ ਵੇਖੇ।
ਤੇ ਬੂਰੀ ਮੱਝ,
ਬਾਕੀ ਮੈਂ ਨਿੱਗਰ ਜੇ ਸੰਧੂ ਸਾਹਿਬ, ਵਜਨ ਵੱਟੇ ਵਾਲੀ ਆ ਮੈਂ, ਤੇ ਬਾਕੀ ਬੂਰੀ ਦਾ ਕਰੇਜ ਹੈਗਾ, ਬੂਰੀ ਨੀਲੀ ਮਿਲਦੀ ਵੀ ਘੱਟ ਜੀ।
ਹਾਂ ਇਹ ਅੱਜ ਭਲਕੀ ਸੂਈ ਹੈ, ਠੀਕ ਹੈ।
ਇਹ ਰਾਤ ਦੀ ਸੂਈ ਸੰਧੂ ਸਾਹਿਬ।
ਲਓ ਵੀ ਠੀਕ ਹੈ ਜੀ, ਹਜੇ ਪੁੜੇ ਪੜੇ ਦੋਸਤੋ ਚੱਕਣੇ ਸ਼ੁਰੂ ਕਰ ਦੂਗੀ, ਦਿਹਾੜੀ ਡੰਗ ਤੱਕ ਪੁੜੇ ਪੜੇ ਚੱਕ ਜੂਗੀ, ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਬਾਕੀ ਨਿਸ਼ਾਨੀਆਂ ਵੀ ਤੁਹਾਨੂੰ ਬਰੀਕ ਬਰੀਕ ਨਜ਼ਰ ਆਉਣਗੀਆਂ, ਕਿਤੇ ਨਾ ਕਿਤੇ ਟੱਚ ਟੁੱਚ ਜਿਹੜਾ ਨੀਲੀ ਦੇ ਵਿੱਚ ਕ੍ਰੋਸ ਹੋਏ ਹੁੰਦੇ ਆ ਪਸ਼ੂ।
ਹਾਂਜੀ ਹਾਂਜੀ
ਬਾਕੀ ਚੱਡੇ ਲੇਵੇ ਦੀ ਸਾਫ ਆ ਤੇ ਬਿਲਕੁਲ ਗਲਾਸਾਂ ਵਰਗੇ ਥਣ ਆ, ਠੀਕ ਆ ਜੀ।
ਚਮਕ ਤਮਕ ਚੰਗੀ ਆ ਮੈਂ ਦੀ ਸੰਧੂ ਸਾਹਿਬ, ਪਤਲੀ ਚਮੜੀ ਆ ਬਿਲਕੁਲ।
ਹਾਂ ਮਾਰਨਿੰਗ ਫਿਰ ਥੋੜੀ ਬਾਤੀ ਭਰਾਈ ਭਰੂਈ ਮਾਰਨਿੰਗ,
ਹਾਂਜੀ ਸੰਧੂ ਸਾਹਿਬ, ਚਾਰ ਪੰਜ ਕਿਲੋ ਮਹੀਂ ਚੋਈ ਇਹਦੇ,
ਠੀਕ ਆ। ਲਓ ਵੀ ਬੂਰੀਆਂ ਮੱਝਾਂ ਦੇ ਸ਼ੌਕੀਨ ਵੀਰਾਂ ਦੇ ਲਈ ਇਹ ਵੀ ਤੋਹਫਾ। ਮਗਰ ਕੀ ਇਹਦੇ?
ਮਗਰ ਇਹਦੇ ਕੱਟਾ ਆ ਗਿਆ ਜੀ।
ਮਗਰ ਕੱਟਾ ਆ ਗਿਆ, ਠੀਕ ਆ ਜੀ, ਮਗਰ ਮਾਲੀ ਆ ਗਿਆ, ਬੂਰਾ ਹੀ ਮਗਰ ਕੱਟਾ।
ਨਿੱਕੇ ਜਿਹਾ ਲਾ ਬੱਚਾ ਮਾੜਾ ਜਿਹਾ ਧਾਰਾ ਮਰਾ ਕੇ ਵਿਖਾਈਏ।
ਤੇ ਬਾਕੀ ਕੋਈ ਦੋ ਦੋ ਚਾਰ ਚਾਰ ਆਪਾਂ ਤੁਹਾਨੂੰ ਧਾਰਾਂ ਵੀ ਦਿਖਾਵਾਂਗੇ, ਠੀਕ ਹੈ ਜੀ, ਵੀ ਚਵਾਈ ਕਿਹੋ ਜੀ ਇਸ ਮੱਝ ਦੀ। ਤੇ ਬੂਰੀ ਦੇ ਵਿੱਚ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਬੂਰੀ ਤੇ ਲਾਲ ਆ।
ਵਜਨ ਮੱਟਾ ਸੰਧੂ ਸਾਹਿਬ ਇਹਦਾ ਬੜਾ ਕਰਮ ਵਾਲੀ ਦਾ।
ਬਿਲਕੁਲ ਜੀ ਬਿਲਕੁਲ। ਸੋ ਇੱਕ ਵਾਰੀ ਸੂਸ ਵਾਚ ਆ, ਕਿਉਂਕਿ ਮਾਲੀ ਬਹੁਤ ਤਗੜਾ ਦਿੱਤਾ ਤੁਹਾਨੂੰ ਦਿਖਾਉਣੇ ਆਪਾਂ, ਠੀਕ ਹੈ ਜੀ।
ਹਾਂ ਬਹੁਤ ਜ਼ਿਆਦਾ ਬੱਚਾ ਵੱਡਾ ਦਿੱਤਾ ਜੀ ਇਹਨੇ, ਭਲਿਆ ਬੜਾ ਦਿੱਤਾ ਸੰਧੂ ਸਾਹਿਬ।
ਮਗਰ ਕੱਟਾ ਵੀ ਪੂਰਾ ਪਲਿਆ ਪਲੀਤਾ ਮਗਰ ਕੱਟਾ ਆ ਗਿਆ,
ਨਿੱਕੇ ਲਾ ਮਾੜਾ ਜਿਹਾ ਬੱਚਾ ਇਹਦੀਆਂ ਧਾਰਾਂ ਮਰਾ ਦੇ, ਮੈਂ ਸੰਧੂ ਸਾਹਿਬ ਨਾਲ ਅਗਲੀ ਦਾ ਜ਼ਿਕਰ ਕਰਾਂ ਨਜ਼ਰ।
ਠੀਕ ਹੈ ਜੀ। ਆਹ ਵੇਖੋ ਜੀ ਥਣ ਤੁਸੀਂ ਇੱਕ ਵਾਰੀ ਲਾਗੇ ਤੋਂ, ਠੀਕ ਆ।
ਭੂਰ ਛੱਟੇ ਤੋਂ ਰਹਿਤ ਹੀ ਆ ਫਿਰ।
ਇੱਕ ਨੰਬਰ ਸੰਧੂ ਸਾਹਿਬ, ਚਵਾਈ ਬਿਲਕੁਲ ਗੋਲ ਧਾਰ ਆ, ਭੂਰ ਛਿੱਟੇ ਤੋਂ ਰਹਿਤ ਤੇ ਪੋਲੀ ਰੂ ਵਰਗੀ।
ਤੇ ਸੰਦੀਪ
ਆਪਾਂ ਧਾਰਾ ਮਾਰ ਕੇ ਵਿਖਾਉਣੇ ਅਮਰੀਕੇ, ਮਾੜਾ ਜਿਹਾ ਬੱਚਾ ਲਾ ਕੇ ਧਾਰਾ ਮਾਰਦੇ ਮਹੀਂ ਦੀ।
ਤੇ ਸੰਦੀਪ ਉਹ ਨਜ਼ਰ ਇਹਦਾ ਰੇਟ ਵੀ ਜ਼ਰੂਰ ਦੱਸ ਦੇ ਵੀ ਇਹ ਮੁੱਲ ਕੀ ਰੇਟ ਦੀ ਆ।
ਸੰਧੂ ਸਾਹਿਬ, ਮੁੱਲ ਦੇ ਦਾ ਕਰਦੇ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਈਆ, ਇੱਕ ਪੰਜ ਦੀ ਦੇ ਦਈਏ ਜੀ,
ਆਹ ਇੱਕ ਪੰਜ ਦੀ ਕਸਰ ਕੁਸਰ ਕੱਢ ਕੇ ਦੇਈਏ, ਇੱਕੋ ਜੀ ਗੱਲ ਕਰ ਦਈਏ।
ਪੂਰੇ ਲੱਖ ਦੀ ਦੇ ਦਈਏ,
ਪੂਰੇ ਲੱਖੋਂ ਅੰਦਰ ਬਾਹਰ ਕੀ ਕਰਦੇ ਮਾਨਤਾ?
ਪਚਾਨਵੇਂ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਦੀ ਦੇ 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 ਦਿਓ, ਪਚਾਨਵੇਂ ਦੀ ਦੇ ਦਿਓ।
ਹਾਂਜੀ, ਜਾਣਦੀ ਆ ਬਾਜ਼ਾਰ ਬੜਾ ਜਿਹਾ ਬਾਹਰ ਆ, ਪਚਾਨਵੇਂ ਹਜ਼ਾਰ ਦੀ ਦੇ ਦਈਏ, ਕੋਈ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਕੁਝ।
ਲਓ ਵੀ, ਲਓ ਵੀ, ਬਾਕੀ ਆਪਣੇ ਭੈਣ ਭਰਾਵਾਂ ਤੋਂ ਛੋੜ ਦਿੱਤਾ, ਠੀਕ ਆ ਜੀ।
ਹਾਂਜੀ,
ਕੋਈ ਪਾਰਟੀ ਆਪਣਾ ਕੋਈ ਸੱਜਣ ਆਉਂਦਾ ਤੇ ਜਿੱਥੇ ਕਿ ਕਿਸੇ ਭਰਾ ਦੀ ਤਹਿ ਬੈਂਦੀ ਵਿੱਚੋਂ ਜਿੰਨਾ ਕਿ ਛੋਟ ਛੱਪਾ ਹੋ ਸਕਦਾ ਮਾਨਤਾਨ ਹੋ ਜਾਊਗਾ, ਠੀਕ ਆ।
ਬੰਦੇ ਗਾੜੀ ਬੰਦੇ, ਮੈਂ ਇਸ ਤਰ੍ਹਾਂ ਧਾਰਾ ਮਾਰ ਕੇ ਵਿਖਾ ਹੀ ਦਿੰਦਾ। ਬਾਕੀ ਕੋਈ ਨਹੀਂ ਸੰਧੂ ਸਾਹਿਬ, ਮਾਨਤਾਨ ਕਰਾਂਗੇ ਜੇ ਕੋਈ ਵੀਰ ਭਰਾ ਆਊਗਾ।
ਹਾਂ,
ਬਾਕੀ ਚਵਾਈ ਕੋਈ ਦੀ ਬੜੀ ਖਰੀ ਨਿਕਲੀ ਪਈ।
ਆ ਲਓ ਜੀ, ਵਾਕਈ ਗੱਲ ਤਾਂ ਉਹੀ ਆ ਵੀ ਉਂਗਲ ਉਂਗਲ ਜਿੱਡੀ ਮੋਟੀ ਧਾਰੀ ਹੈ।
ਮੈਂ ਸੰਧੂ ਸਾਹਿਬ ਛਾਂ ਛਾਂ ਬਾਲਟੀ ਕਰਦੀ ਆ ਨਾ ਜਦੋਂ ਚੋਈ ਦੀ ਆ,
ਲਓ ਜੀ, ਆ ਮਗਰਲੇ ਥਣ ਕਰਿਓ ਚੈੱਕ।
ਪੋਲੀ ਬੜੀ ਰੂ ਵਰਗੀ ਆ।
ਚਲੋ ਜੀ, ਲਓ ਵੀ, ਠੀਕ ਆ ਜੀ। ਸੋ ਇਹ ਦੋ ਦੋ ਚਾਰ ਚਾਰ ਧਾਰਾਂ ਸੀ।
ਦੁੱਧ ਇਹ ਵੀ ਸੰਧੂ ਸਾਹਿਬ ਚਲੋ ਚੌਦਾਂ ਤੋਂ ਪੰਦਰਾਂ ਕਿਲੋ ਉਹਨਾਂ ਕਿਹਾ, ਬਾਕੀ ਤੇਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਦਊਗੀ ਮਹੀਂ ਜੇ ਕੋਈ ਚੰਗਾ ਸਾਂਭੂਗਾ।
ਹਾਂ
ਪਿਛਾੜੀ ਪਛੂੜੀ ਵਾਲੀ ਮਹੀਂ ਆ
ਹਾਂ, ਨਹੀਂ ਰਵੇ ਰੋਵੇ ਲਾਣੇ ਘਰਾਣੇ ਚੋਂ ਦੁੱਧ ਭਰਾਉਣਾ ਚਾਹੀਦਾ ਜੀ।
ਸੰਧੂ ਸਾਹਿਬ, ਵਜਨ ਵੱਟੇ ਦੇ ਵੱਡੇ ਆ। ਚਲੋ ਆਪਾਂ ਪਹਿਲਾਂ ਤਾਂ ਗਾਈਆਂ ਲੈਂਦੇ ਰਹੇ, ਹੁਣ ਮੈਂ ਮਹੀਆਂ ਦਾ ਵੀ ਚਾਲੂ ਨਾਲ ਕਰੀਏ, ਵੀਰ ਭਰਾ ਮਹੀਆਂ ਕਾਫੀ ਮੰਗਦੇ।
ਹਾਂ, ਨਹੀਂ ਚਾਹੀਦਾ ਵੀਰੇ, ਚਾਹੀਦਾ। ਜਦੋਂ ਵਪਾਰ ਲੈਣੀ ਹੈ ਫਿਰ ਹਰੇਕ ਤਰ੍ਹਾਂ ਦੀ ਫਿਰ ਆਉਣੀ ਚਾਹੀਦੀ ਇੱਕ ਕੁਆਲਿਟੀ ਵੈਰਾਈਟੀ।
ਹਾਂਜੀ ਹਾਂਜੀ, ਇਹ ਵੀ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਜੇ, ਬਾਰਾਂ ਕਿਲੋ ਦੁੱਧ ਹਾਜ਼ਰ ਹੈ ਜੀ ਕੰਡੇ ਦੇ ਜੋਖਮਾ, ਬਾਰਾਂ ਕਿਲੋ ਦੁੱਧ ਹਾਜ਼ਰ ਹੈ ਜੀ, ਬਾਰਾਂ ਕਿਲੋ ਦੁੱਧ ਹਾਜ਼ਰ ਹੈ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਲਓ ਜੀ, ਦੂਜਾ ਇਸ ਵਕਤ ਬਾਰਾਂ ਕਿਲੋ
ਸੰਧੂ ਸਾਹਿਬ ਆਪਾਂ ਪਾਟਾ ਨੋਟ ਨਹੀਂ ਲੈਣਾ, ਅਗਲੇ ਨੇ ਆਪਦੀ ਤਸੱਲੀ ਕਰਕੇ ਖੜਨੀ ਹੈ, ਪੂਰੀ ਤਸੱਲੀ ਕਰਕੇ ਖੜੇ ਵੀਰ ਰਹਿਣ ਬਹਿਣ ਸਹਿਣ ਦਾ ਜੁਗਾੜ ਆਪਣੇ ਕੋਲ ਪੂਰਾ ਵਾ।
ਆਹ ਤਸੱਲੀ ਕਰਕੇ ਲੈ ਕੇ ਜਾਣੀ। ਆਹ
ਚਾਹੇ ਵੀਰ ਕੋਈ ਆਪਣੇ ਕੋਲ ਰਾਤ ਆਵੇ, ਰਾਤ ਚੋਵੇ, ਸਵੇਰੇ ਚੋਵੇ, ਦੋ ਦਿਨ ਚੋਵੇ, ਤਸੱਲੀ ਕਰਕੇ ਲੈ ਕੇ ਜਾਵੇ।
ਆਹ ਮਗਰ ਕੱਟੀ ਹੈ,
ਮਗਰ ਇਹਦੇ ਸੰਧੂ ਸਾਹਿਬ ਨਹੀਂ ਕੱਟਾ ਮੇਰੇ ਖੜੇ ਇਹਦੇ ਮਗਰ ਵੀ ਕੱਟਾ ਜੀ।
ਕੱਟਾ। ਲਓ ਜੀ, ਮਗਰ ਕੱਟਾ, ਠੀਕ ਹੈ ਜੀ। ਅੱਜ ਦਿਨ ਕਿੰਨੇ ਹੋ ਗਏ ਆ?
ਹਾਂਜੀ, ਡੇਢ ਪੰਦਰਾਂ ਤੋਂ ਵੀਹ ਹੋ ਗਏ ਹੋਣਗੇ ਸੂਈ ਨੂੰ ਇਹਨੂੰ।
ਲਓ ਜੀ, ਪੰਦਰਾਂ ਤੋਂ ਵੀਹ ਦਿਨ ਦਾ ਸਮਾਂ
ਹਾਂ ਹਾਂਜੀ, ਦੁੱਧ ਹੀ ਜ਼ਿਆਦਾ ਛੱਡਿਆ ਸੰਧੂ ਸਾਹਿਬ ਘਰ ਆਲਿਆਂ ਤੇ ਤੋਰੀਏ ਜੀ ਮਾੜਾ ਜਿਹਾ।
ਆ।
ਇਹ ਵੀ ਸੰਧੂ ਸਾਹਿਬ ਨੀਲੀ ਰਾਵੀ ਜੀ ਆਉਂਦੀ ਉਧਰਾਂ।
ਲਓ ਜੀ, ਤੋਰੀਏ। ਲਓ, ਨੀਲੀ ਦੇ ਵਿੱਚ ਹੀ ਆ।
ਹਾਂਜੀ,
ਲਓ ਵੀ, ਨੀਲੀ ਅੰਗ ਦੇ ਵਿੱਚ ਆ, ਠੀਕ ਆ ਜੀ। ਅੱਖਾਂ ਬਿੱਲੀਆਂ ਨੇ, ਮੱਥੇ ਬੱਲ, ਬਾਕੀ ਚੱਡੇ ਲੇਵੇ ਦੇ ਨਿਸ਼ਾਨ, ਝਾਲਰ ਤੇ ਤਕਰੀਬਨ ਮਗਰਲੇ ਪੈਰ ਤੁਸੀਂ ਮਗਰਲੇ ਖੁਰ ਵੇਖੋਗੇ, ਠੀਕ ਆ ਜੀ। ਇਹ ਧੁੱਪੇ ਆ ਤੇ ਬਾਰਾਂ ਕੁ ਲੀਟਰ, ਗਿਆਰਾਂ ਬਾਰਾਂ ਬਾਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ।
ਹਾਜ਼ਰ ਹੈ ਸੰਧੂ ਸਾਹਿਬ, ਵਧੂਗੀ ਅਜੇ ਝੋਟੀ ਨੇ ਮੈਲਾ ਮੂਲਾ ਮਾਰਨਾ ਵਾ।
ਹਾਂ ਹਾਂ, ਕੱਦ ਵੱਡਾ ਆ ਗਿਆ ਇਹਦਾ ਹਨਾ।
ਹਾਂ, ਵਜਨ ਵੱਟਾ ਵੱਡਾ।
ਲਓ ਵੀ, ਕੱਦ ਵੱਡਾ, ਠੀਕ ਆ, ਕੱਦ ਵੱਡਾ ਤੇ ਬਿਲਕੁਲ ਐ ਲਿਸ਼ਕ ਲੁਸ਼ਕ ਪੂਰੀ, ਪਤਲਾ ਪਿੰਡਾ ਕਰਮ ਵਾਲੀ ਦਾ, ਠੀਕ ਆ ਜੀ।
ਚਵਾਈ ਵੀ ਵੇਖਿਆ ਸੰਧੂ ਸਾਹਿਬ, ਏਡੀ ਚੰਗੀ ਲੱਗੀ, ਆਪਾਂ ਚੋ ਕੇ ਵਿਖਾਵਾਂਗੇ ਹੁਣ ਮੈਂ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਸੰਦੀਪ, ਤੜਕੇ ਮਾਰਨਿੰਗ ਸੁਬਾਹ ਕੋਈ ਚੋਈ ਚਵਾਈ ਕਿਵੇਂ ਆ?
ਨਹੀਂ ਸੰਧੂ ਸਾਹਿਬ ਜੀ, ਐਵੇਂ ਤੁਹਾਨੂੰ ਝੂਠ ਮਾਰਨ ਨੂੰ ਮਰੀ, ਹੁਣ ਆਪਾਂ ਚੋ ਕੇ ਤਸੱਲੀ ਕਰਾਵਾਂਗੇ ਸਾਰੇ ਵੀਰਾਂ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਚੋਣ ਵਾਲੀ ਡੱਕੀ ਸੀ ਤੇ ਤੁਹਾਨੂੰ ਚਲੋ ਕੰਮ ਕਰਕੇ ਥੋੜਾ ਜਿਹਾ ਪੈ ਗਿਆ, ਤੁਸੀਂ ਲੇਟ ਹੋ ਗਏ ਥੋੜਾ ਜਿਹਾ ਉਹਦਾ ਕਰਕੇ।
ਹਾਂ ਵੀ ਦਸ ਸਾਢੇ ਦਸ ਹੀ ਵੱਜਣ ਡਏ ਆ।
ਹਾਂਜੀ ਹਾਂਜੀ,
ਲਓ ਵੀ, ਠੀਕ ਆ ਜੀ।
ਕਾਲੀ ਪੈ ਗਈ,
ਕੋਈ ਨੀ ਸੰਦੀਪ, ਇੱਥੇ ਨੇੜੇ ਤੋਰਦੀ ਮਾੜਾ ਜਿਹਾ।
ਇੱਥੇ ਤੋੜ ਦਿੰਦੇ, ਇੱਥੇ ਤੋੜ ਦਿੰਦੇ। ਲੈ ਸੁਥਰੀ ਬਹੁਤ ਹੈ ਝੋਟੀ ਸੰਧੂ ਸਾਹਿਬ ਜਿੰਨੀ ਹੈਗੀ।
ਹੂੰ ਲਓ ਵੀ ਬਾਰਾਂ ਕਿਲੋ ਦੁੱਧ ਦੋਸਤੋ, ਕੋਈ ਵੀ ਭਰਾ ਦੀ ਇੱਥੇ ਆਣ ਕੇ ਚੋਲੇ, ਆਨਲਾਈਨ ਚਵਾਲੇ, ਠੀਕ ਆ। ਸੋ ਬਾਰਾਂ ਕਿਲੋ ਦੀ।
ਸੰਧੂ ਸਾਹਿਬ ਦੋ ਡੰਗ ਚਵਾਲੇ ਭਾਵੇਂ ਆਨਲਾਈਨ ਚਵਾਲੇ, ਜਿਹੜਾ ਮਰਜ਼ੀ ਵੀਰ।
ਹਾਂ
ਬੰਦ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਇਆ ਤੇ ਲੱਖ ਚ ਆਪਾਂ ਖੁੱਲਾ ਹੀ ਮਾਨਤਾਨ ਕਰ ਦਈਏ ਇਹਦਾ ਵੀ।
ਹਾਂ, ਲੱਖ ਚੋਂ ਖੁੱਲਾ ਕਿੰਨਾ ਕੁ ਜੋ?
ਹਾਂ, ਪਚਾਨਵੇਂ ਦੀ ਦੇ ਦਈਏ ਵੀ।
ਪਚਾਨਵੇਂ ਦੀ
ਹਾਂਜੀ, ਝੋਟੀ ਆ।
ਝੋਟੀ ਦਿਸਣ ਡਈ ਆ, ਅੰਦਰ ਕਰ ਦਈਏ। ਹਾਂ,
ਬਾਨਵੇਂ ਦੀ ਦੇ ਦਈਏ।
ਮੈਂ ਨੱਬੇ ਅੰਦਰ ਆਉਂਦੀ ਹੈ।
ਦੋ ਛੱਡ ਦੋ, ਨੱਬੇ ਦੀ ਸੰਧੂ ਸਾਹਿਬ ਜਾਣ ਦੋ।
ਹਾਂ ਚਲੋ ਜੀ, ਅਠਾਸੀ ਦੀ।
ਠੀਕ ਹੈ ਜੀ। ਹਾਂਜੀ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ।
ਹੂੰ ਲਓ ਵੀ ਅਠਾਸੀ ਹਜ਼ਾਰ ਰੁਪਏ।
ਝੋਟੀ ਸੁਥਰੀ ਹੈ ਜਿੰਨੀ ਹੈਗੀ। ਹਾਂਜੀ, ਉਹਦੇ ਵਿੱਚ ਸੌ ਰੁਪਇਆ ਛੋੜ ਹੀ ਹੋਣੀ ਹੈ, ਦੁੱਧ ਬਥੇਰਾ ਝੋਟੀ ਥੱਲੇ ਸੰਧੂ ਸਾਹਿਬ।
ਬਾਕੀ ਦੋਸਤੋ ਠੀਕ ਆ ਵੀ ਨਸਲ ਬਰੀਡ ਆ, ਠੀਕ ਆ ਜੀ।
ਹਾਂਜੀ, ਨੀਲੀ ਰਾਵੀ ਆਉਂਦੀ ਹੈ ਚੰਦ ਸੰਧੂ ਸਾਹਿਬ।
ਕੋਈ ਭਰਾ ਆਉਣ ਵਾਲੇ ਸਮੇਂ 'ਚ, ਚਲੋ ਹੁਣ ਤਾਂ ਕਿਸੇ ਭਰਾ ਨੇ ਚਲੋ ਪਤਾ ਨਹੀਂ ਕਿਹੜੇ ਮਾਲੀ ਤੋਂ ਲਵਾ ਲਿਆ, ਬੱਚਾ ਉਹ ਜਿਹਾ ਆ ਗਿਆ, ਪਰ ਬੱਚਾ ਮੇਰਾ ਭਰਾ ਕੋਈ ਚੰਗਾ ਲੈ ਸਕਦਾ ਨੀਲੀ ਤੋੜੇ ਦਾ।
ਹਾਂਜੀ ਸੰਧੂ ਸਾਹਿਬ, ਚੰਗਾ ਜੇ ਕੋਈ ਸੀਮਨ ਨੀਲੀ ਦਾ ਭਰਾ ਤੇ ਨੀਲੀ ਦਾ ਬੱਚਾ ਦੇ ਸਕਦੀ ਝੋਟੀ। ਹਾਂਜੀ ਹਾਂ, ਬਿੱਲੀ ਮਣ ਕੇ ਅੱਖ ਚੰਗੀ ਬਲਬ ਵਾਂਗੂ ਜਗਦੀ ਆ।
ਹਾਂ, ਅੱਖਾਂ ਔਖਾਂ ਵੇਖੋ ਪੂਰੀਆਂ ਜਗਣ ਡਈਆਂ, ਡੋਰੇ ਪਾਉਂਦੀ ਹੈ। ਹਾਂ ਚੰਗੀ ਆ।
ਹਾਂਜੀ,
ਲਓ ਵੀ ਅਠਾਸੀ ਦੀ ਇੱਕ ਇੱਧਰ ਸੰਦੀਪ ਆਪਣੇ ਕੋਲ ਜਰਸੀ ਆ ਵੈੜ ਖੜੀ ਇੱਕ।
ਜਰਸੀ ਵਹਿੜ ਆ ਗਈ ਸੰਧੂ ਸਾਹਿਬ, ਤੇ ਇਹ ਵੀ ਦੂਜਾ ਸੂਆ ਜੇ।
ਓਕੇ
ਸੂਆ ਕੋਈ ਇਹਦੇ ਮਗਰ ਵੱਛੀ ਜੇ, ਕੋਈ ਦਸਾਂ ਦਿਨਾਂ ਦਾ ਮੰਨ ਲੇ, ਕੋਈ ਪੰਦਰਾਂ ਦਾ ਮੰਨ ਲੇ, ਆਪਦੀ ਸਮਝ ਨਾਲ ਲਵੇ।
ਠੀਕ ਆ ਜੀ।
ਹਾਂਜੀ, ਤੇ ਦੁੱਧ ਆਈਟਮ ਸੰਧੂ ਸਾਹਿਬ ਬਾਰਾਂ ਕਿਲੋ ਲੋਹੇ ਵਰਗਾ ਹੋਊ ਇਹਦੇ ਥੱਲੇ,
ਪੰਦਰਾਂ ਕੁ ਦਿਨਾਂ ਦੀ ਸੂਈ ਆ, ਦੁੱਧ ਕਿੰਨਾ? ਲਓ ਜੀ ਬਾਰਾਂ ਕਿਲੋ ਦੁੱਧ, ਤੇ ਸੂਬਿਆਂ ਦੇ ਵਿੱਚ ਵੀ ਕੋਈ ਭਰਾ ਦੂਜਾ ਹੀ ਮੰਨ ਕੇ ਭਾਵੇਂ ਬੇਸ਼ੱਕ ਸੌਦਾ ਕਰ ਲਵੇ।
ਪਿਓਰ ਦੂਜਾ ਜੀ ਸੰਧੂ ਸਾਹਿਬ ਜੀ।
ਮਗਰ ਵੱਛੀ ਇਹਦੇ, ਠੀਕ ਆ ਜੀ।
ਹਾਂਜੀ,
ਆਹ ਬੱਚਾ ਜਿਹੜਾ ਡੱਬਾ ਇਸੇ ਦਾ ਹੀ ਆ, ਤੇ ਬਾਰਾਂ ਕਿਲੋ ਇਸ ਵਕਤ।
ਹਾਜ਼ਰ ਹਾਜ਼ਰ ਸੰਧੂ ਸਾਹਿਬ ਲੋਹੇ ਵਰਗਾ।
ਠੀਕ ਆ ਜੀ।
ਬਾਲਟੀ ਪਰੇ ਕਰ ਲਾ ਮੇਰੇ।
ਲਓ ਵੀ ਬਾਰਾਂ ਕਿਲੋ ਦੁੱਧ ਆ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ। ਤੇ ਚਵਾਈ ਚਵਾਈ ਆਪਾਂ ਇਸ ਵੈੜ ਦੀ ਵੀ ਦਿਖਾਵਾਂਗੇ ਤੁਹਾਨੂੰ।
ਹੱਥੀ ਮੁੱਠੀ ਵਾਲਾ ਥਾਣਿਆ, ਇੱਕ ਨੰਬਰ ਚਵਾਈ। ਅੱਜ ਚਾਰ ਹੀ ਨਾਗਾ ਸੰਧੂ ਸਾਹਿਬ ਆਪਣੇ ਕੋਲ, ਕੋਈ ਮਾਲ ਦੀ ਵੀ ਥੋੜੀ ਜਿਹੀ ਛਾੜ ਚੱਲਣ ਦੀ, ਮਗਰੋਂ ਮਾਲ ਵੀ ਘੱਟ ਮਿਲਦੇ ਆ ਜੀ।
ਸਾਫ ਸੁਥਰਾ ਮਾਲ ਵੀ ਸੰਦੀਪ ਕਿਤੇ ਤੁਰਿਆ ਫਿਰਿਆ, ਬਹੁਤਾ ਤੁਰਿਆ ਫਿਰਿਆ ਲੱਭਦਾ ਕੋਈ ਇੱਕ ਅੱਧਾ ਲੱਗ।
ਨਹੀਂ, ਬਹੁਤ ਜ਼ਿਆਦਾ ਘੱਟ ਹੈ ਜੀ, ਬੜਾ ਫਿਰੀਦਾ ਸੰਧੂ ਸਾਹਿਬ। ਹੁਣ ਵੀ ਆਵੇ ਗੱਡੀ ਬਾਹਰ ਕੱਢੀ, ਬਾਹਰ ਮਾਲ ਨੂੰ ਚੱਲੇ ਆ, ਤਿਆਰੀ ਬਿਲਕੁਲ।
ਆ ਠੀਕ ਹੈ, ਐ ਨੂੰ ਮੋੜ ਦੋ ਵੀਰੇ ਬਸ।
ਹਾਂਜੀ ਹਾਂਜੀ,
ਹਾਂ ਨਹੀਂ ਮਾਲ ਅੱਜ ਵੀ ਤੇਰਾ ਤਕਰੀਬਨ ਵੈਸੇ ਤੂੰ ਸੰਦੀਪ ਵੀਰੇ ਆ ਚੰਗੀ ਨਿਗਾਹ ਦੇ ਵਿੱਚ ਕਿ ਦੋ ਕੁ ਮੈਨੂੰ ਤਾਂ ਵੀ ਡੰਗਰ ਪਸ਼ੂ ਟਿਕਾਈ ਬੈਠਾ ਸੰਦੀਪ।
ਲੈ ਕੇ ਆਉਂਗਾ ਕੋਈ ਨਾ ਕੋਈ ਝੋਟੀਆਂ ਚਾਹੇ ਕੋਈ ਵਹਿੜਾ। ਹਾਂਜੀ ਹਾਂਜੀ ਸੰਧੂ ਸਾਹਿਬ ਲੈ ਕੇ ਆਉਂਗਾ ਜੀ।
ਆਹੋ ਇਹ ਮੱਝਾਂ ਮੈਨੂੰ ਤਾਂ ਵੀ ਦੋ ਸੰਦੀਪ ਤੋਂ ਉਹੋ ਜਿਹੀਆਂ ਨਿਗਾਹ ਦੇ ਕਰੀਬ ਬੈਠਾ ਵੀ ਜਿਨ੍ਹਾਂ ਨੂੰ ਬਹਾਨੇ ਚੱਡੇ ਇਹਨਾਂ ਇਹਨਾਂ ਮੱਝਾਂ ਨਾਲੋਂ ਵੀ ਵੱਡੇ ਹੈ।
ਵੱਡੇ ਲੱਗੇ ਸੰਧੂ ਸਾਹਿਬ ਉਹਨਾਂ ਨੂੰ, ਖਰੀਆਂ ਵਾਲੀਆਂ ਵਾ।
ਆਹੋ ਨਹੀਂ ਮੈਂ ਸਮਝ ਗਿਆ ਗੱਲ, ਮੱਝਾਂ ਚੰਗੀਆਂ ਚ ਵੱਡੀਆਂ ਲਈਆਂ ਨੇ। ਲਓ ਵੀ ਇਹਦੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਨੀਲੀ ਝੋਟੀ ਦੀਆਂ ਦੂਜੇ ਸੂਏ ਝੋਟੀ ਸੀ, ਤੇ ਇਹ ਜਿਹੜੀ ਵੈੜ ਆ ਬਾਰਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ, ਕੋਈ ਪੰਦਰਾਂ ਕੁ ਦਿਨਾਂ ਦਾ ਕੋਈ ਟਾਈਮ ਹੋ ਗਿਆ, ਠੀਕ ਆ ਜੀ।
ਹਾਂਜੀ ਹਾਂਜੀ, ਵੱਛੀ ਮਗਰ ਜੀ।
ਇਹ ਸੰਦੀਪ ਕਿੰਨੇ ਦਾ ਲੱਗ ਦੇਣਾ ਵੀਰੇ?
ਸੰਧੂ ਸਾਹਿਬ ਮੁੱਲ ਤਾਂ ਭਾਵੇਂ ਪੰਜਾਹ ਬਵੰਜਾ ਕਰੀਏ, ਉਹਦਾ ਫਾਇਦਾ ਕੋਈ ਨਹੀਂ।
ਆ ਨਹੀਂ ਜਾਇਜ਼ ਹੀ ਗੱਲ ਹੈ।
ਪੰਤਾਲੀ ਹਜ਼ਾਰ ਦੀ ਦੇ ਦਈਏ ਜੀ, ਪੰਤਾਲੀ ਦੀ ਤੇ ਬਿਆਲੀ ਦੀ ਦੇ ਦਈਏ।
ਨਹੀਂ ਪੰਤਾਲੀ ਦੀ ਦੱਸ ਕਰੀਏ, ਨਹੀਂ ਚਾਲੀ ਨੂੰ ਅੰਦਰ ਦੇ ਕੇ ਜਾਣ ਦੇ, ਹੱਸਦੀ ਖੇਡਦੀ ਜਾਵੇ ਕੋਈ ਭਰਾ।
ਚਲੋ ਦੋ ਛੱਡ ਦੋ, ਚਾਲੀ ਜਾਣ ਦੀਏ।
ਚਲੋ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਜੱਸ ਨੂੰ, ਅਠੱਤੀ ਹਜ਼ਾਰ ਦੀ ਦੇ ਬਾਰਾਂ ਕਿਲੋ ਦੁੱਧ ਕੰਡੇ ਤੇ ਚੋਣਾ ਸੰਧੂ ਸਾਹਿਬ ਥੱਲੇ ਦੇ।
ਲਓ ਵੀ ਅਠੱਤੀ ਹਜ਼ਾਰ ਦੀ ਹੈ। ਲਓ ਵੀ ਅਠੱਤੀ ਹਜ਼ਾਰ ਦੀ ਇਹ ਮਿਲ ਜੂਗੀ, ਮਗਰ ਵੱਛੀ ਆ, ਜਰਸੀ ਆਪ ਦੋਸਤੋ ਨਸਲ।
ਹਾਂਜੀ,
ਵੀ ਦੋਸਤੋ ਅੱਜ ਨਾਗਸੀ ਵੀਰ ਸੰਦੀਪ ਸਿੰਘ ਹੋਣਾ ਦੇ ਫਾਰਮ ਤੇ ਟੋਟਲ ਚਾਰ, ਇੱਕ ਮੱਝ ਆਪਾਂ ਤੁਹਾਨੂੰ ਗੱਭਣ ਦਿਖਾ ਦਿੱਤੀ ਹੈ, ਠੀਕ ਆ ਜੀ, ਨੀਲੀ ਰਾਵੀ ਦੇ ਵਿੱਚ। ਸੋ ਤੀਜਾ ਸੂਆ ਇਸ ਮੈਂ ਨੇ ਸੂਣਾ, ਬਾਕੀ ਸਾਰੇ ਪਸ਼ੂ ਸੋਏ ਸਵਾਏ ਆ।
ਤੇ ਇਸ ਵਕਤ ਜਿਹੜੀ ਇਹ ਬੋਰੀ ਹੈ ਬੌਲੇ 'ਚ ਚੱਲਣ ਡਈ ਹੈ, ਠੀਕ ਹੈ ਜੀ। ਤੇ ਦੋ ਜਿਹੜੇ ਐਨੀਮਲ ਨੇ ਉਹ ਦੁੱਧ ਤੇ ਆ। ਭਾਅ ਫੜਤੇ ਬੜੇ ਜਾਇਜ਼ ਮਿੱਠੇ ਮਿੱਠੇ ਰੇਟ ਆ। ਤੇ ਫਿਰ ਸੰਦੀਪ ਇੱਕ ਨੰਬਰ ਕਰ ਦਿਓ ਸਾਂਝੇ ਆਪਣੇ।
ਲਿਖੋ ਸੰਧੂ ਸਾਹਿਬ, ਇੱਕ ਨੰਬਰ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਸੰਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਚਾਲੀ ਜੀ ਅਠੱਤੀ ਨੌ ਸੰਤਾਲੀ।
ਆ ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਵੀ ਦੋਸਤੋ, ਇਹ ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦੇ ਘਰ। ਨੰਬਰ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ। ਤੇ ਬਾਕੀ ਮੇਰਾ ਭਰਾ ਕੋਈ ਆ ਗਏ, ਠੀਕ ਹੈ ਜੀ, ਕੋਈ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ, ਠੀਕ ਹੈ ਜੀ, ਰਹਿਣ ਦੀ ਪੂਰੀ ਫੈਸਿਲਿਟੀ ਹੈਗੀ ਆ, ਰਹਿਣ ਦਾ ਕੋਈ ਰਾਤ ਦਿਨ ਦਾ ਪੂਰਾ ਪ੍ਰਬੰਧ ਆ। ਤੇ ਬਾਕੀ ਰੋਟੀ, ਜਲ ਪਾਣੀ, ਚਾਹ ਪਾਣੀ ਪ੍ਰੋਪਰ ਜਿਹੜਾ ਤੁਹਾਨੂੰ ਮਿਲੂਗਾ, ਠੀਕ ਹੈ ਜੀ। ਕੋਈ ਭਰਾ ਇੱਥੇ ਕੋਈ ਫੈਮਿਲੀ ਨਾਲ ਆਉਣਾ ਚਾਹੁੰਦਾ, ਕੋਈ ਇੱਕ ਟਾਈਮ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ ਤੇ ਮੋਸਟ welcome, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।